ਸਾਰੇ ਭਰਾਵਾਂ ਨੂੰ। ਤੇ ਬਾਰਸ਼ ਹੋਈ ਆ, ਬਹੁਤ ਸੋਹਣਾ ਕੰਮ ਹੋ ਗਿਆ, ਬਹੁਤ ਘੈਂਟ ਮੌਸਮ ਬਣ ਗਿਆ, ਸਿਰਾ ਲੱਗ ਗਿਆ। ਬਹੁਤ ਜ਼ਿਆਦਾ ਗਰਮੀ ਸੀ, ਮੈਂ ਵੀਡੀਓ ਬਣਾਉਣੀ ਤਾਂ ਨਹੀਂ ਸੀ, ਮੈਂ ਵੀਡੀਓ ਵੈਸੇ ਬਣਾ ਕੇ ਨਾ ਮੈਂ YouTube ਤੇ ਪਾਤੀਆਂ ਤੇ, ਪਰ ਫਿਰ ਵੀ ਮੈਂ ਕਿਹਾ ਯਾਰ ਮੇਰੇ ਬਹੁਤ ਭਰਾ ਜਿਹੜੇ ਉਹ ਉਡੀਕਦੇ ਹੋਣੇ ਆ ਯਾਰ ਵੀ Pinda ਯੂਟਿਊਬਰ ਨੇ ਕੋਈ ਵੀਡੀਓ ਨਹੀਂ ਪਾਈ ਤੇ ਵੀਡੀਓ ਬਣਾਵੇ, ਤਾਂ ਹੀ ਮੈਂ ਫਿਰ ਮੈਂ ਕਿਹਾ ਚਲੋ ਯਾਰ ਬਣਾ ਲਈਏ ਇੱਕ ਛੋਟੀ ਜੀ। ਪਹਿਲਾਂ ਤਾਂ ਸਾਰਿਆਂ ਨੂੰ ਇਹ ਜਿਹੜੀ ਮੌਨਸੂਨ ਆਈ ਹੈ ਇਹਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਤੇ ਗਰਮੀ ਬਹੁਤ ਸੀ ਬਈ, ਸਿਰਾ ਕਰਾਇਆ ਪਿਆ ਸੀ ਗਰਮੀ ਨੇ। ਤੇ ਬਾਜੀ ਵੀ ਸ਼ਾਇਦ ਆਪਣੇ ਪਿੰਡ ਇੱਕ ਅੱਧੇ ਦਿਨ 'ਚ, ਚਲੋ ਉਹ ਠੰਡ ਹੋ ਜੂਗੀ ਨਾਲੇ ਸੌਖਾ। ਤੇ ਸੜਕ ਵੇਖ ਲਾ ਭਰੀ ਪਈ ਆ ਗਪਾ ਗੱਪ, ਪਾਣੀ ਉੱਤੋਂ ਦੀ ਲੰਘਣਾ ਸਟਾਰਟ ਹੋ ਗਿਆ। ਪਾਣੀ ਦੀ ਬਹੁਤ ਰਫ਼ਤਾਰ ਤੇਜ਼ ਆ ਤੇ ਪਾਣੀ ਦੇ ਵਿੱਚ ਜਾ ਕੇ ਮੈਨੂੰ ਲੱਗਦਾ ਰਿਪੋਰਟਿੰਗ ਕਰਨੀ ਚਾਹੀਦੀ ਆ। ਉਹ ਤੁਹਾਡੀ ਭੈਣ ਨੂੰ ਡਰਾਤੇ ਸੀਗੇ। ਤੇ ਭਾਈ ਸਾਹਿਬ ਆਪਣੇ ਤਾਂ ਬਈ ਬਣ ਗਿਆ ਪੂਲ। ਅੱਗੇ ਇਧਰੋਂ ਉੱਚਾ ਹੁੰਦਾ ਤੇ ਇਧਰੋਂ ਹੁੰਦਾ ਨੀਵਾਂ। ਹੁਣ ਇੱਧਰ ਹੌਲੀ ਹੌਲੀ ਕੁਛ ਭਰਤ ਪੈ ਗਈ, ਕੁਛ ਰਹਿਣ ਬਸੇਰਾ ਬਣ ਗਿਆ ਤੇ ਹੁਣ ਇਧਰੋਂ ਹੋ ਗਿਆ ਨੀਵਾਂ। ਤੇ ਉਹ ਭੈਣ ਚੋ ਮੇਰੀ ਮਿੱਟੀ ਖੋਰਤੀ ਸਾਰੀ ਉਹਨੇ ਬਾਹਰ ਚੋਂ। ਤੇ ਚਲੋ ਕੋਈ ਨਹੀਂ, ਤੇ ਸਾਰੇ ਭਰਾ ਨਾਲੇ YouTube ਤੇ subscribe ਕਰ ਲਓ, ਸਰਚ ਕਰਨਾ ਦੋ ਦੂਏ ਬਾਈ Pinda, ਤੇ ਉਹਦੇ ਤੇ ਆਪਣਾ ਜਦੋਂ ਓਕੇ ਕਰੋਗੇ ਤੇ ਆਪੇ ਤੁਹਾਨੂੰ ਪਤਾ ਲੱਗ ਜੂਗਾ। ਤੇ ਸਾਰੇ ਭਰਾ ਸਰਚ ਕਰਕੇ ਤੇ subscribe ਕਰ ਲਓ ਤੇ ਓਕੇ ਦੀ ਰਿਪੋਰਟ ਆ। ਤੇ ਬਾਈ ਇੱਕ ਨਾ ਹੋਰ ਆ, ਆ ਕੁਛ ਕੁ ਮੀਂਹ ਪੈਣ ਤੋਂ ਪਹਿਲਾਂ ਤੇ ਕੁਛ ਕੁ ਮੀਂਹ ਪਈ ਜਾਂਦੇ ਚ ਆਹ ਜਿਹੜੀ ਕਰਦੀ ਨਾ ਬਿਜਲੀ ਜੀ ਖੜਾਂ ਗੁੜੂਮ ਗੜਾਚ, ਇਹ ਬਾਈ ਇੰਨਾ ਡਰ ਲੱਗਦਾ ਨਾ, ਇੰਨਾ ਡਰ ਲੱਗਦਾ ਕਿਆ ਹੀ ਬਤਾਊਂ। ਬਹੁਤ ਘੁਲਿਆ ਪਿਆ ਤੇ ਕਰਾਊਗਾ ਤਸੱਲੀ। ਤੇ ਕਿਉਂਕਿ ਹਰੇਕ ਬੰਦੇ ਦੀ ਜ਼ਬਾਨ ਤੇ ਬੱਚੇ ਬੱਚੇ ਦੇ, ਵੱਡੇ ਦੇ, ਛੋਟੇ ਦੇ, ਹਨਾ, ਭੈਣ ਦੇ, ਭਰਾ ਦੇ ਇਹੀ ਗੱਲ ਸੀ, ਕਦੋਂ ਮੀਂਹ ਆਊਗਾ ਤੇ ਕਦੋਂ ਮੀਂਹ ਆਊਗਾ। ਤੇ ਹੁਣ ਮੀਂਹ ਮੂੰਹ ਆ ਗਿਆ ਤੇ ਬੱਕਰੇ ਮੁਰਗੇ ਦੁੱਧੋਂ ਮੁਕਾ ਦਿਓ। ਮੈਨੂੰ ਲੱਗਦਾ ਰੇਟ ਇੱਕ ਸੌ ਚਾਲੀ ਸੀ ਤੇ ਦੋ ਸੌ ਹੋ ਜੇ ਅੱਜ ਅੱਜ ਹੀ। ਤੇ ਮੈਨੂੰ ਸੱਦ ਲਿਓ ਜੇ ਜੇ ਕੋਈ ਭਰਾ ਪਾਰਟੀ ਪੂਰਟੀ ਕਰੇ ਤਾਂ। ਥੋੜਾ ਜਿਹਾ ਹੱਥ ਤੰਗ ਹੀ ਚੱਲੀ ਜਾਂਦਾ। ਵੇਖੋ ਇੱਧਰ ਲਹਿਰਾਂ ਬੰਦੀਆਂ ਕਿ ਨਹੀਂ। ਹੁਣ ਆਉਣਗੇ ਬੱਚੇ ਤੇ ਉਹ ਮੈਨੂੰ ਲੱਗਦਾ ਲੈ ਕੇ ਸਾਈਕਲੀਆਂ ਸਕੂਟਰੀਆਂ ਵੜਨਗੇ ਵਿੱਚ। ਛੋਟੀਆਂ ਹੁੰਦੀਆਂ ਤਾਂ ਬਹੁਤ ਨਹਾਉਂਦੀਆਂ ਰਹੀਆਂ ਤੇ ਹੁਣ ਵੇਖੋ ਕੀ ਬਣਦਾ, ਕਿਹਨਾਂ ਤਾਂ ਗਈਆਂ ਘੁੰਮਣ ਖੇਡਣ। ਚਲੋ ਜੀ, ਓਕੇ ਦੀ ਰਿਪੋਰਟ, ਬਾਏ ਬਾਏ।